ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਲੱਗੇ ਆ ਫਿਰ ਵੀਡੀਓ ਦੀ ਸ਼ੁਰੂਆਤ ਕਰਨ। ਤੇ ਅੱਜ ਆਪਾਂ ਵੀਡੀਓ ਬਣਾਉਣੀ ਹੈ। ਇੱਕ ਵੀਰ ਨੇ ਕਮੈਂਟ ਕਰਿਆ ਸੀ ਵੀ ਦਸ ਹਜ਼ਾਰ ਦੀ ਸ਼ਰਤ ਲਾਈ ਹੋਈ ਹੈ ਉਹਨੇ, ਤੇ ਆਪਾਂ ਉਹ ਭਰਾ ਨੂੰ ਕਹਿਣਾ ਚਾਹੁੰਦੇ ਆ ਵੀ ਭਰਾ ਆਪਣਾ ਨੰਬਰ, ਆਪਣਾ ਐਡਰੈਸ ਸੈਂਡ ਕਰ, ਤੇ ਅਸੀਂ ਜੇ ਕੋਈ ਸਾਡਾ ਜਾਣਕਾਰ ਬੰਦਾ ਹੋਇਆ ਨੇੜੇ ਤੇੜੇ ਤੇ ਅਸੀਂ ਉਹਨੂੰ ਭੇਜ ਕੇ ਤੇਰੇ ਖੇਤ ਦੇ ਵਿੱਚ ਵੀ ਬੂਟੇ ਚੈੱਕ ਕਰ ਲਵਾਂਗੇ। ਤੇ ਰਹੀ ਗੱਲ ਇਸ ਬਿਮਾਰੀ ਦੀ, ਹੁਣ ਇਸ ਬਿਮਾਰੀ ਦਾ ਜਿਹੜਾ ਜ਼ਿਆਦਾਤਰ ਅਟੈਕ ਆਇਆ ਉਹ ਜ ਸ਼ੁਰੂ ਹੋਈ ਸੀ ਰੋਪੜ ਜ਼ਿਲ੍ਹੇ ਤੋਂ ਤੇ ਜਾਂ ਫਿਰ ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ, ਤੇ ਬਾਕੀ ਹੋਰ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਇੰਨਾ ਜ਼ਿਆਦਾ ਕੋਈ ਸਮੱਸਿਆ ਨਹੀਂ ਲੱਗੀ ਹੈਗੀ।
ਰੋਪੜ ਜ਼ਿਲ੍ਹੇ ਤੋਂ ਤੇ ਨਹੀਂ, ਇਹ ਹੁਣ ਹੁਣ ਅੱਗੇ ਅੱਗੇ ਪਤਾ ਵੀ ਲੱਗਦਾ, ਯੂਨੀਵਰਸਿਟੀ 'ਚ ਵੀ ਆਪਾਂ ਵੇਖਿਆ, ਜਿੰਨੇ ਲੋਕ ਵੀ ਆਪਣੇ ਨਾਲ ਖੜੇ ਹਨ ਉੱਥੇ ਬੀਜ ਲੈਣ ਵਾਲੇ, ਸਭ ਕਿੱਥੋਂ ਦੇ ਹਨ?
ਹਾਂ, ਹਾਂ,
ਜ਼ਿਆਦਾਤਰ ਹਰਿਆਣੇ ਦੇ,
ਜ਼ਿਆਦਾ ਹਰਿਆਣੇ ਦੇ ਬੀਜ ਬੰਦੇ ਹਨ, ਹਾਂ,
ਹਰਿਆਣੇ ਦੇ ਬੰਦੇ ਹਨ। ਹੁਣ ਹਰਿਆਣੇ ਦੀਆਂ ਇੰਨੀਆਂ ਜੀਆਂ ਵੀਡੀਓ ਆਉਂਦੀਆਂ ਨੇ ਪਈਆਂ ਵੀ ਕਿੰਨੇ ਵਾਇਆ ਜੀ, ਇੱਕ ਸੌ ਇਕੱਤੀ ਵਾਤਾ ਜੀ, ਕਿਉਂਕਿ ਪਿਛਲੇ ਸਾਲ ਤੇ ਵੇਖਣ ਜੀ ਇਹ ਸਿਰਫ ਆਈ ਹੈ ਵੀ ਫਤਿਹਗੜ੍ਹ ਸਾਹਿਬ 'ਚ ਤੇ ਰੋਪੜ 'ਚ ਤੇ ਜਾਂ ਇੱਧਰ ਏਰੀਏ ਪਟਿਆਲੇ ਏਰੀਏ ਤੱਕ।
ਹਾਂ,
ਹੁਣ ਇਹ ਤਕਰੀਬਨ ਹਰਿਆਣੇ 'ਚ ਵੀ ਤੁਰ ਗਈ। ਫਿਰ ਇਹ ਬਿਮਾਰੀ ਕਿੱਥੋਂ ਤੁਰ ਗਈ ਹੈ?
ਜਿਹੜੇ ਜਿਹੜੇ ਭਰਾ ਵੀ ਯੂਨੀਵਰਸਿਟੀ ਤੋਂ ਬੀਜ ਲੈ ਕੇ ਗਏ ਨੇ ਪੀ ਆਰ ਇੱਕ ਸੌ ਇਕੱਤੀ ਦਾ ਇਸ ਵਾਰ, ਉਸ ਉਸ ਏਰੀਏ ਦੇ ਵਿੱਚ ਇਹ ਬਿਮਾਰੀ ਗਈ ਹੈ।
ਬਿਮਾਰੀ ਤੁਰ ਗਈ ਹੈ।
ਹਰਿਆਣੇ ਦੇ ਵਿੱਚ ਵੀ ਮੇਰੇ ਕੋਲ ਕਈ ਬੰਦਿਆਂ ਦੇ ਫੋਨ ਆਏ ਨੇ ਹਰਿਆਣੇ ਤੋਂ,
ਵੀਡੀਓ ਪਈਆਂ ਯਾਰ ਪੁਖਤਾ, ਜਿਹੜੇ ਚਾਰ ਚਾਰ ਟਰੈਕਟਰ ਚੱਲਦੇ ਨੇ ਪਏ ਹਰਿਆਣੇ ਦੇ,
ਤੇ ਵਿੱਚ ਵੀਡੀਓ ਵੀ ਪਾਈਆਂ ਹੋਈਆਂ ਨੇ, ਤੇ ਭਰਾਵੋ ਆਪਾਂ ਚੈੱਕ ਕਰ ਸਕਦੇ ਹਾਂ। ਹੁਣ ਗੱਲ ਲੱਗੇ ਸੀ ਕਰਨ ਵੀ ਆਹ ਬੀਜ ਪੀ ਆਰ ਇੱਕ ਸੌ ਇਕੱਤੀ ਇਹ ਆਪਣੇ ਘਰ ਦਾ ਬੀਜ ਹੈ। ਹੁਣ ਆਹ ਦੇਖੋ ਪੂਰਾ ਐਨ ਫਸਟ ਕਲਾਸ ਖੜਿਆ। ਚਲੋ ਕੋਈ ਕਿਤੇ ਬੂਟਾ ਆਪਾਂ ਮੰਨ ਸਕਦੇ ਹਾਂ ਵੀ ਹੈਗਾ ਇਹਦੇ ਵਿੱਚ, ਇਹ ਨਹੀਂ ਹੈ ਵੀ ਨਹੀਂ ਹੈਗਾ। ਤੇ ਉਹ ਜਿਹੜਾ ਬੀਜ ਆਪਾਂ ਵਾਹਿਆ, ਇਹ ਆਪਾਂ ਇੱਕ ਚੌਵੀ ਕਿੱਲੋ ਦੀ ਥੈਲੀ ਆਪਾਂ ਲੈ ਕੇ ਆਏ ਸੀ ਯੂਨੀਵਰਸਿਟੀ ਤੋਂ, ਤੇ ਇਹੀ ਦੋ ਕਿੱਲਿਆਂ ਦੇ ਵਿੱਚ ਦਿੱਕਤ ਆਈ ਹੈ, ਹਨਾ। ਤੇ ਮੇਨ ਪ੍ਰੋਬਲਮ ਕੀ ਹੋਈ ਸੀ? ਹਰੇਕ ਜ਼ਿਮੀਂਦਾਰ ਨੂੰ ਪਤਾ ਹੁੰਦਾ ਵੀ ਕਿਹੜੀ ਵੈਰਾਈਟੀ ਕਿਹੜੇ ਟਾਈਮ ਲੱਗਣੀ ਹੈ। ਸਾਨੂੰ ਵੀ ਤਿੰਨ ਸਾਲ ਹੋ ਗਏ, ਜਿਹੜੇ ਸਾਲ ਵੈਰਾਈਟੀ ਇਹ ਲਾਂਚ ਕਰੀ ਸੀ।
ਨਾਲੇ ਕਿਸਾਨ ਵੀਰ ਕਿਸਾਨ ਵੀਰਾਂ ਦਾ ਸਾਥ ਦਿਆ ਕਰੋ, ਸਰਕਾਰਾਂ ਨੇ ਕੁਝ ਨਹੀਂ ਦੇਣਾ।
ਤੇ ਜਿਹੜੇ ਸਾਲ ਇਹ ਆਪਣਾ ਯੂਨੀਵਰਸਿਟੀ ਨੇ ਲਾਂਚ ਕਰੀ ਸੀ ਵੈਰਾਈਟੀ ਇਹ ਪੀ ਆਰ ਇੱਕ ਸੌ ਇਕੱਤੀ ਦੋ ਹਜ਼ਾਰ ਬਾਈ ਦੇ ਵਿੱਚ, ਉਦੋਂ ਅਸੀਂ ਇੱਕ ਇੱਕ ਕਿੱਲਾ ਇਹਦਾ ਲਾਇਆ ਸੀ, ਪੀ ਆਰ ਇੱਕ ਸੌ ਤੀਹ ਦਾ, ਪੀ ਆਰ ਇੱਕ ਸੌ ਇਕੱਤੀ ਦਾ। ਤੇ ਉਸ ਸਾਲ ਕਈਆਂ ਵੀਰਾਂ ਦੇ ਇੱਕ ਸੌ ਤੀਹ ਦੇ ਵਿੱਚ ਪ੍ਰੋਬਲਮ ਆਈ ਸੀ ਤੇ ਇਕੱਤੀ ਦੇ ਵਿੱਚ ਤਾਂ ਚਲੋ ਟੋਟਲੀ ਹੋਈ ਆਈ ਸੀ। ਹੁਣ ਸਾਡੇ ਕੋਲ ਵੀ ਲੱਗਿਆ ਹੋਇਆ ਸੀ ਇੱਕ ਕਿੱਲਾ ਪੀ ਆਰ ਇੱਕ ਸੌ ਤੀਹ ਦਾ, ਤੇ ਉਹਨੂੰ ਉਹਦੇ 'ਚ ਇੱਕ ਪਰਸੈਂਟ ਬੂਟਾ, ਇੱਕ ਬੂਟਾ ਵੀ ਨਹੀਂ ਸੀ ਹੈਗਾ ਉਹਦੇ ਵਿੱਚ ਰੁਕਿਆ ਹੋਇਆ। ਤੇ ਉਹ ਚੀਜ਼ ਨੂੰ ਦੇਖ ਕੇ ਅਸੀਂ ਪੀ ਆਰ ਇੱਕ ਸੌ ਤੀਹ ਜਿਹੜਾ ਬੀਜ ਹੈ ਉਹ ਅਸੀਂ ਦੋ ਸਾਲ ਲਾਉਂਦੇ ਰਹੇ, ਦੋ ਦੇ ਵੀ ਤਿੰਨ ਸਾਲ, ਦੋ ਸਾਲ ਲਾਉਂਦੇ ਰਹੇ ਹਾਂ ਤਕਰੀਬਨ। ਜਿਹੜੇ ਸਾਲ ਟਰਾਇਲ ਕਰਿਆ ਸੀ ਇੱਕ ਸਾਲ ਉਹ, ਤੇ ਉਸ ਤੋਂ ਬਾਅਦ ਦੋ ਸਾਲ ਫੇਰ ਅਸੀਂ ਦੋ ਸਾਲ ਲਾਇਆ ਸੀ ਨਾ ਆਪਾਂ ਹੋਰ, ਹਨਾ। ਤੇ ਉਸ ਤੋਂ ਬਾਅਦ ਫਿਰ ਜਦੋਂ ਇਹਦੇ ਅਸੀਂ ਲੱਛਣ ਦੇਖੇ ਸੀ ਪੀ ਆਰ ਇੱਕ ਸੌ ਇਕੱਤੀ ਦੇ, ਅਸੀਂ ਬਾਈ ਦੇ ਵਿੱਚ ਲਿਆਂਦਾ ਸੀ ਬੀਜ ਉਦੋਂ, ਉਸ ਤੋਂ ਬਾਅਦ ਤੇਈ ਦੇ ਵਿੱਚ ਫਿਰ ਅਸੀਂ ਨਹੀਂ ਲਾਇਆ, ਚੌਵੀ ਦੇ ਵਿੱਚ ਅਸੀਂ ਫੇਰ ਲਾ ਲਿਆ ਸੀ ਇਹ, ਕਿਉਂਕਿ ਇਹਦਾ ਝਾੜ ਬੜਾ ਵਧੀਆ ਆਇਆ ਸੀ, ਪਿਛਲੇ ਸਾਲ ਬੜਾ ਵਧੀਆ ਝਾੜ ਸੀ ਇਹਦਾ। ਤੇ ਹੁਣ ਹਰੇਕ ਕਿਸਾਨ ਇਹੀ ਸੋਚਦਾ ਵੀ ਆਪਾਂ ਸੋਧੇ ਹੋਏ ਬੀਜ ਲਾਈਏ। ਹੁਣ ਪੀ ਆਰ ਇੱਕ ਸੌ ਬੱਤੀ ਵੀ ਕਈ ਕਿਸਾਨ ਵੀਰਾਂ ਨੇ ਲਾਇਆ। ਹੁਣ ਜਿਹੜਾ ਪੀ ਯੂਨੀਵਰਸਿਟੀ ਦੇ ਅਕੋਰਡਿੰਗ ਜਿਹੜਾ ਪੀ ਆਰ ਇੱਕ ਸੌ ਬੱਤੀ ਦਾ ਟਾਈਮ ਹੈ ਉਹ ਇੱਕ ਸੌ ਗਿਆਰਾਂ ਦਿਨ ਦਾ ਟਾਈਮ ਦੱਸਦੀ ਹੈ ਯੂਨੀਵਰਸਿਟੀ, ਤੇ ਪੀ ਆਰ ਇੱਕ ਸੌ ਇਕੱਤੀ ਦਾ ਟਾਈਮ ਦੱਸਦੀ ਹੈ ਇੱਕ ਸੌ ਦਸ ਦਿਨ ਦਾ। ਤੇ ਮੈਂ ਪੀ ਆਰ ਇੱਕ ਸੌ ਇਕੱਤੀ ਦੀ ਤੇ ਬੱਤੀ ਦੀ ਪਨੀਰੀ ਤਕਰੀਬਨ ਪੱਚੀ ਛੱਬੀ ਜੂਨ ਨੂੰ, ਪੱਚੀ ਛੱਬੀ ਮਈ ਨੂੰ ਬੀਜੀ ਸੀ। ਤੇ ਜਿਹੜਾ ਘਰ ਦਾ ਬੀਜ ਸੀ ਆਪਣਾ ਇਹ ਪੀ ਆਰ ਇੱਕ ਸੌ ਇਕੱਤੀ ਦਾ, ਇਹਦੀ ਇੱਕ ਕਿਆਰੀ ਚਾਲੀ ਕਿੱਲੋ ਬੀਜ ਦੀ ਇਹ ਮੈਂ ਬੀਜੀ ਸੀ ਤਕਰੀਬਨ ਸਤਾਈ ਤਰੀਕ ਨੂੰ ਜਾਂ ਅਠਾਈ ਤਰੀਕ ਨੂੰ, ਆਹ ਦੋ ਤਰੀਕਾਂ ਦੇ ਵਿੱਚ ਬੀਜੀ ਸੀ। ਤੇ ਜਿਹੜਾ ਆਪਾਂ ਇਹ ਦੋ ਕਿੱਲੇ ਝੋਨਾ ਵਾਹਿਆ, ਇਹ ਆਪਾਂ ਉੱਨੀ ਜੂਨ ਨੂੰ ਟਰਾਂਸਪਲਾਂਟ ਕਰਤਾ ਸੀ ਖੇਤਾਂ ਦੇ ਵਿੱਚ। ਤੇ ਭਈਆਂ ਨੇ ਥੋੜ੍ਹੀ ਜਿਹੀ ਕਾਹਲੀ ਮਚਾਤੀ ਤੇ ਆਪਣੇ ਕੋਲ ਕੱਦੂ ਅੱਗੇ ਤਿਆਰ ਨਹੀਂ ਸੀ ਹੈਗਾ। ਤੇ ਚਲੋ ਅਸੀਂ ਕਿਹਾ ਵੀ ਚੱਲ ਇੱਕ ਦੋ ਦਿਨ ਦਾ ਕੋਈ ਫਰਕ ਨਹੀਂ ਹੈਗਾ, ਵੀ ਚੱਲ ਤੁਸੀਂ ਆਹ ਪਨੀਰੀ ਪੱਟ ਕੇ ਦੋ ਕਿੱਲੇ ਆਹ ਲਾ ਲਵੋ। ਉਦੋਂ ਬਾਅਦ ਫਿਰ ਸਾਡੀ ਮੁੱਛਲ ਚੱਲ ਪਈ ਸੀ, ਅਸੀਂ ਫਿਰ ਉਸ ਤੋਂ ਬਾਅਦ ਮੁੱਛਲ ਲੱਗ ਗਏ ਸੀ ਲਾਉਣ, ਤੇ ਫਿਰ ਅਸੀਂ ਇਹਨੂੰ ਰੋਕਤਾ ਪੀ ਆਰ ਇੱਕ ਸੌ ਇਕੱਤੀ ਨੂੰ।
ਉਸ ਤੋਂ ਬਾਅਦ ਫਿਰ ਜਿੰਨਾ ਵੀ ਇਹ ਝੋਨਾ ਲੱਗਿਆ ਸਾਰਾ ਪੱਚੀ ਜੂਨ ਤੋਂ ਬਾਅਦ ਲੱਗਿਆ, ਤਾਂ ਫਿਰ ਅਸੀਂ ਦੋ ਜੁਲਾਈ ਤੱਕ ਲਾਉਂਦੇ ਰਹੇ ਹਾਂ ਇਹਨੂੰ। ਹੁਣ ਜਿਹੜੇ ਆਹ ਵਾਲੇ ਖੇਤ ਲੱਗੇ ਹੋਏ ਨੇ, ਇਹ ਤਕਰੀਬਨ ਦੋ ਜੁਲਾਈ ਨੂੰ ਲੱਗੇ ਹੋਏ ਨੇ ਆ ਉੱਪਰਲੇ ਪਾਸੇ ਦੋ ਕਿੱਲੇ ਲਾਸਟ ਦੇ ਵਿੱਚ, ਜਦੋਂ ਭਈਆਂ ਨੇ ਜਾਣਾ ਸੀ। ਤੇ ਉਸ ਤੋਂ ਬਾਅਦ ਇਸ ਗੱਲ ਦੀ ਸਮਝ ਨਹੀਂ ਲੱਗੀ ਹੈਗੀ, ਜਿਵੇਂ ਹੁਣ ਆਹ ਛਾਂ ਹੈ, ਛਾਂ ਦੇ ਵਿੱਚ ਬੂਟੇ ਦੇਖੋ ਐਨ ਬਿਲਕੁਲ ਸਹੀ ਨੇ, ਤੰਦਰੁਸਤ ਬੂਟੇ ਨੇ, ਕੋਈ ਕਿਸੇ ਤਰ੍ਹਾਂ ਦੀ ਇਹਨਾਂ ਦੇ ਵਿੱਚ ਕੋਈ ਫਾਲਟ ਨਹੀਂ ਹੈਗਾ। ਤੇ ਚਲੋ ਇੱਕ ਭਰਾ ਨੇ ਕਮੈਂਟ ਕਰਿਆ ਸੀ ਵੀ ਮੈਂ ਦਸ ਹਜ਼ਾਰ ਰੁਪਈਆ ਇਨਾਮ ਰੱਖਦਾ ਵਾਂ ਤੇ ਤੁਸੀਂ ਮੇਰੇ ਖੇਤ 'ਚ ਇੱਕ ਵੀ ਬੂਟਾ ਪੀ ਆਰ ਇੱਕ ਸੌ ਇਕੱਤੀ ਦਾ ਲੱਭ ਕੇ ਦਿਖਾ ਦਿਓ ਤੇ ਮੈਂ ਤੁਹਾਨੂੰ ਦਸ ਹਜ਼ਾਰ ਰੁਪਈਆ ਇਨਾਮ ਦੇ ਦਿਆਂਗਾ। ਤੇ ਮੈਂ ਹੁਣ ਉਸ ਭਰਾ ਨੂੰ ਕਹਿਣਾ ਵੀ ਤੂੰ ਆਪਣਾ ਐਡਰੈਸ ਸਾਨੂੰ ਭੇਜ। ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇਹ ਬਹਿਸ ਜਾਂ ਕਿਸੇ ਵੀ ਤਰ੍ਹਾਂ ਦੀ ਬਹਿਸ ਦੇ ਵਿੱਚ ਅਸੀਂ ਪੈਂਦੇ ਹੀ ਨਹੀਂ ਹੈਗੇ, ਵੀ ਆਪਾਂ ਨੂੰ ਆਪਣੇ ਖੇਤਾਂ ਤੱਕ ਮਤਲਬ ਹੈ। ਚਲੋ ਜੇ ਤੇਰਾ ਝੋਨਾ ਵਧੀਆ, ਤੈਨੂੰ ਝਾੜ ਦੋ ਤਿੰਨ ਸਾਲ ਹੋ ਗਏ ਮਿਲਦੇ ਨੂੰ ਵਧੀਆ ਮਿਲਦਾ ਪਿਆ ਤਾਂ ਠੀਕ ਹੈ। ਜਿਵੇਂ ਤੂੰ ਕਹਿੰਦਾ ਵੀ ਤੁਹਾਨੂੰ ਅਕਲ ਦਾ ਘਾਟਾ, ਚਲੋ ਕੋਈ ਗੱਲ ਨਹੀਂ, ਵੀ ਅਸੀਂ ਇਹ ਸਮਝ ਲੈਂਦੇ ਹਾਂ ਵੀ ਸਾਨੂੰ ਅਕਲ ਦਾ ਹੀ ਘਾਟਾ ਸਮਝ ਲੈ, ਠੀਕ ਹੈ, ਤੂੰ ਸਿਆਣਾ ਵੀਰ ਵੀ ਤੈਨੂੰ ਵਧੀਆ ਝਾੜ ਮਿਲਦਾ ਪਿਆ, ਠੀਕ ਹੈ, ਹਨਾ। ਰਹੀ ਗੱਲ ਬੀਜ ਬੀਜਣ ਦੀ, ਹੁਣ ਵੀ ਝੋਨਾ ਲਾਉਣ ਨੂੰ ਤਾਂ ਕਈ ਕਿਸਾਨ ਨੇ ਜਿਹੜੇ ਪੰਦਰਾਂ ਜੂਨ ਨੂੰ ਉਹਨਾਂ ਨੇ ਛੱਬੀ ਦਾ ਛੱਬੀ ਵੀ ਲਾਤਾ, ਹਨਾ। ਤੇ ਕਈ ਬੰਦੇ ਪੈਂਤੀ ਪੈਂਤੀ ਕੁਆਂਟਲ ਝਾੜ ਛੱਬੀ ਦਾ ਲਈ ਜਾਂਦੇ ਨੇ ਪੰਦਰਾਂ ਜੂਨ ਨੂੰ ਲਾ ਕੇ, ਹਨਾ, ਵੀਹ ਜੂਨ ਨੂੰ ਲਾ ਕੇ। ਤੇ ਜਦੋਂ ਕਿ ਯੂਨੀਵਰਸਿਟੀ ਜਿਹੜੀ ਹੈ ਕਹਿੰਦੀ ਹੈ ਵੀ ਇਹਦਾ ਟਾਈਮ ਜਿਹੜਾ ਪੱਚੀ ਜੂਨ ਤੋਂ ਬਾਅਦ ਹੈ ਪੀ ਆਰ ਇੱਕ ਸੌ ਛੱਬੀ ਦਾ, ਹਨਾ। ਤੇ ਬਾਕੀ ਆਪਾਂ ਇਹ ਗੱਲਾਂ ਦੇ ਵਿੱਚ ਬਹਿਸ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਤੇ ਇਹ ਜਿਹੜੀ ਬਿਮਾਰੀ ਆਈ ਹੈ ਵੀਰੋ, ਇਹ ਸਾਰੇ ਪੰਜਾਬ 'ਚ ਨਹੀਂ ਹੈਗੀ। ਇਹ ਜਿਵੇਂ ਮੰਨ ਲਓ ਕਿ ਕੁਝ ਜ਼ਿਲ੍ਹੇ ਨੇ, ਜਿਵੇਂ ਪਟਿਆਲੇ ਦਾ ਕੁਝ ਏਰੀਆ ਹੋ ਗਿਆ, ਫਤਿਹਗੜ੍ਹ ਸਾਹਿਬ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਰੋਪੜ ਜ਼ਿਲ੍ਹੇ ਦੇ ਵਿੱਚ ਪੂਰੇ ਦੇ ਵਿੱਚ। ਹੁਣ ਤੁਸੀਂ ਰੋਪੜ ਦੀਆਂ ਵੀਡੀਓ ਵੀ ਚੈੱਕ ਕਰਕੇ ਦੇਖ ਲਵੋ ਵੀ ਉਹਨਾਂ ਨੇ ਕਿਹੜੇ ਟਾਈਮ ਝੋਨਾ ਟਰਾਂਸਪਲਾਂਟ ਕਰਿਆ, ਹੈ ਨਾ। ਤੇ ਅਸੀਂ ਅੱਜ ਤੱਕ ਵੀ ਚੱਲਦੇ ਰਹੇ ਹਾਂ, ਯੂਨੀਵਰਸਿਟੀ ਨੇ ਜੋ ਕੁਝ ਵੀ ਕਿਹਾ ਸੀ ਉਹਨੂੰ ਫੋਲੋ ਕਰਕੇ ਚੱਲਦੇ ਹਾਂ। ਮਤਲਬ ਜੇ ਉਹਨਾਂ ਨੇ ਕਿਹਾ ਵੀ ਇਹਨੂੰ ਪੱਚੀ ਜੂਨ ਤੋਂ ਬਾਅਦ ਲਾਉਣਾ, ਤੇ ਅਸੀਂ ਕੋਸ਼ਿਸ਼ ਕਰਦੇ ਹੁੰਦੇ, ਕਿਉਂਕਿ ਸਾਡੇ ਕੋਲ ਫੁਰਸਤ ਹੀ ਨਹੀਂ ਹੁੰਦੀ ਹੈਗੀ ਵੀ ਆਪਾਂ ਸ਼ਾਰਟ ਵੈਰਾਈਟੀਆਂ ਨੂੰ ਬਹੁਤੇ ਅਗੇਤੇ 'ਚ ਲੈ ਜਾਈਏ, ਹਨਾ। ਉਸ ਤੋਂ ਬਾਅਦ ਅਸੀਂ ਇਹਦਾ ਪੂਰਾ ਟਾਈਮ ਟੂ ਟਾਈਮ ਇਹਨੂੰ ਬੀਜ ਨੂੰ ਲਾਇਆ। ਚਲੋ ਪ੍ਰੋਬਲਮ ਆ ਗਈ ਹੈ, ਵਾਇਰਸ ਆ ਗਈ ਹੈ, ਸਾਨੂੰ ਨਹੀਂ ਪਤਾ ਇਹ ਵਾਇਰਸ ਕਿਵੇਂ ਆਈ ਹੈ ਕਿਵੇਂ ਨਹੀਂ ਆਈ ਹੈਗੀ।
ਤੇ ਡਾਕਟਰ ਸਾਹਿਬ ਸ਼ੇਰਗਿੱਲ ਮਰਖਈ ਜੀ ਨੇ ਪਹਿਲਾਂ ਹੀ ਵੀਡੀਓ ਪਾਤੀ ਸੀ ਵੀ ਐਤਕੀ ਚਿੱਟੀ ਪਿੱਠ ਵਾਲਾ ਟਿੱਡਾ ਦੇਖਿਆ ਗਿਆ। ਅਸੀਂ ਉਹਨਾਂ ਦੀ ਵੀਡੀਓ ਦੇਖ ਕੇ ਅਸੀਂ ਪਹਿਲਾਂ ਹੀ ਮਤਲਬ ਸੁਚੇਤ ਹੋ ਗਏ ਸੀ ਤੇ ਸਾਨੂੰ ਪਤਾ ਸੀ ਵੀ ਜੇ ਸ਼ਾਰਟ ਵੈਰਾਈਟੀਆਂ ਨੂੰ ਅਗੇਤੇ ਦੇ ਵਿੱਚ ਲਾਵਾਂਗੇ ਤਾਂ ਆਪਾਂ ਨੁਕਸਾਨ ਹੀ ਉਠਾ ਨੁਕਸਾਨ ਹੀ ਖਾਵਾਂਗੇ, ਹੈ ਨਾ। ਤੇ ਤਾਂ ਕਰਕੇ ਆਪਾਂ ਤਾਂ ਕੋਸ਼ਿਸ਼ ਇਹੀ ਕਰੀ ਸੀ ਵੀ ਆਪਣੀਆਂ ਵੈਰਾਈਟੀਆਂ ਜਿਹੜੀਆਂ ਨੇ, ਜਿੰਨੀਆਂ ਵੀ ਨੇ, ਆਪਾਂ ਟਾਈਮ ਟੂ ਟਾਈਮ ਲਾਈਏ। ਹੁਣ ਮੁੱਛਲ ਝੋਨਾ ਮੁੱਛਲ ਝੋਨਾ ਜਿਹੜਾ ਏ ਉਹ ਸਭ ਤੋਂ ਵੱਧ ਟਾਈਮ ਲੈਂਦਾ, ਪੀਲੀ ਪੂਛਾ ਤੋਂ ਵੀ ਵੱਧ ਟਾਈਮ ਲੈ ਜਾਂਦੀ ਆ ਉਹ, ਇੱਕ ਸੌ ਪੈਂਹਠ ਸੱਤਰ ਦਿਨ ਲੈ ਜਾਂਦੀ ਹੈ, ਹਨਾ। ਤੇ ਅਸੀਂ ਕੋਸ਼ਿਸ਼ ਇਹੀ ਕਰਦੇ ਹੁੰਦੇ ਆ ਵੀ ਅਸੀਂ ਉਹਨੂੰ ਵੀ ਵੀਹ ਜੂਨ ਤੋਂ ਬਾਅਦ ਲਾਈਏ। ਅਸੀਂ ਇਹਦੀ ਪਨੀਰੀ ਵੀ ਲੇਟ ਬੀਜੀ ਮੁੱਛਲ ਦੀ। ਅਸੀਂ ਮੁੱਛਲ ਨੂੰ ਵੀ ਸਤਾਰਾਂ ਜੂਨ ਤੋਂ ਸ਼ੁਰੂ ਕਰਕੇ ਤੇ ਪੱਚੀ ਜੂਨ ਤੱਕਰ ਅਸੀਂ ਲਾਇਆ ਮੁੱਛਲ ਨੂੰ, ਕਿਉਂਕਿ ਵੱਧ ਟੈਂਪਰੇਚਰ ਦੇ ਵਿੱਚ ਇਹ ਝੰਡਾ ਪੱਤਾ ਜ਼ਿਆਦਾ ਕੱਟ ਜਾਂਦੀ ਹੈ, ਹਨਾ। ਤੇ ਰਹੀ ਗੱਲ ਪੀ ਆਰ ਇੱਕ ਸੌ ਇਕੱਤੀ ਨੂੰ ਅਗੇਤੇ 'ਚ ਲਾਉਣ ਦੀ, ਤੇ ਇਹਨੂੰ ਬਹੁਤਾ ਐਡਵਾਂਸ ਲਾਉਣ ਦਾ ਤਾਂ ਚਲੋ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਅਸੀਂ ਸ਼ਾਰਟ ਵੈਰਾਈਟੀ ਨੂੰ ਬਹੁਤਾ ਅਗੇਤਾ ਲਾ ਦਈਏ, ਹਨਾ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਹੁੰਦਾ, ਮੌਸਮ ਕਿਵੇਂ ਦਾ ਹੁੰਦਾ, ਕਿਵੇਂ ਦਾ ਨਹੀਂ। ਤੇ ਚਲੋ ਵੀਰੋ, ਜਿਹੜੇ ਬੰਦੇ ਕਮੈਂਟ ਵੀ ਕਰ ਦਿੰਦੇ ਨੇ ਨਾ, ਥੋੜ੍ਹਾ ਜਿਹਾ ਆਪਾਂ ਉਹਨਾਂ ਵੀਰਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਵੀਰੋ ਥੋੜ੍ਹਾ ਜਿਹਾ ਨਾ ਸੋਚ ਸਮਝ ਕੇ ਮਾੜਾ ਜਿਹਾ ਕਮੈਂਟ ਕਰਿਆ ਕਰੋ ਵੀ ਚਲੋ ਮੰਨ ਲਓ ਕਿ ਅਸੀਂ ਇਕੱਲਿਆਂ ਨੇ ਝੋਨਾ ਐਡਵਾਂਸ ਲਾ ਦਿੱਤਾ ਤੇ ਹੁਣ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਜਾਂ ਰੋਪੜ ਜ਼ਿਲ੍ਹੇ ਦੇ ਵਿੱਚ ਸਾਰੇ ਲੋਕ ਮੂਰਖ ਨੇ, ਉਹਨਾਂ ਨੂੰ ਅਕਲ ਦਾ ਘਾਟਾ ਏ ਵੀ ਉਹ ਸਾਰੇ ਲੋਕ ਹੀ ਮਤਲਬ ਐਡਵਾਂਸ ਲਾ ਕੇ ਬੈਠ ਗਏ। ਤੇ ਤਾਂ ਕਰਕੇ ਕਹਿੰਦੇ ਆ ਵੀਰ, ਤੇਰੇ ਪੈਰ ਥੱਲੇ ਬਟੇਰਾ ਆ ਗਿਆ, ਤੇਰਾ ਕੰਮ ਲੋਟ ਆ ਗਿਆ, ਤੇਰਾ ਝੋਨਾ ਬਿਲਕੁਲ ਸਹੀ ਹੈ। ਹੁਣ ਸਾਨੂੰ ਪੁੱਛ ਕੇ ਦੇਖ ਤੂੰ, ਸਾਡੇ ਦਿਲ ਤੇ ਕੀ ਬੀਤਦੀ ਹੈ ਬਈ। ਜਿਹੜਾ ਅਸੀਂ ਝੋਨਾ, ਕਿਹੜਾ ਕਿਸਾਨ ਆ ਜਿਹੜਾ ਚਾਹੁੰਦਾ ਵੀ ਮੈਂ ਅਗੇਤਾ ਝੋਨਾ ਲਾ ਲਵਾਂ ਤੇ ਬਾਅਦ ਦੇ ਵਿੱਚ ਵਾਹ ਵਾਹ ਕੇ ਝੋਨਾ ਫੇਰ ਦੁਬਾਰਾ ਲਾਉਂਦਾ ਰਵਾਂ, ਹਨਾ? ਐਡਾ ਕੋਈ ਕਿਸੇ ਨੂੰ ਵੀ ਅਕਲ ਦਾ ਘਾਟਾ ਨਹੀਂ ਹੁੰਦਾ ਹੈਗਾ। ਤੇ ਬਾਕੀ ਜੋ ਵੀ ਸ਼ਬਦ ਬੋਲੇ ਨੇ, ਚੱਲ ਤੂੰ ਠੀਕ ਹੈ, ਕੋਈ ਗੱਲ ਨਹੀਂ, ਵਧੀਆ ਬੋਲੇ ਨੇ, ਠੀਕ ਹੈ। ਅਸੀਂ ਇਹੋ ਜਿਹੀ ਬਹਿਸ ਦੇ ਵਿੱਚ ਚੱਲ ਨਹੀਂ ਪੈਣਾ ਚਾਹੁੰਦੇ ਹੈਗੇ। ਇਹ ਵੀਡੀਓ ਵੈਸੇ ਮੈਂ ਤਾਂ ਕਰਕੇ ਬਣਾਈ ਹੈ, ਮੈਂ ਕਿਹਾ ਚਲੋ ਕਈ ਵੀਰਾਂ ਨੂੰ ਮਨ 'ਚ ਭੁਲੇਖਾ ਆਉਂਦਾ ਵੀ ਚਲੋ ਕਿਤੇ ਸ਼ਾਰਟ ਵੈਰਾਈਟੀਆਂ ਅਗੇਤੇ 'ਚ ਲਾਤੀਆਂ। ਹਾਂ, ਪੀਲੀ ਪੂਛਾ ਅਸੀਂ ਲਾਉਂਦੇ ਹਾਂ, ਪਰ ਸਾਡੀ ਮਜਬੂਰੀ ਹੈ ਉਹ ਲਾਉਣੀ, ਕਿਉਂਕਿ ਹਰੇਕ ਕਿਸਾਨ ਦੀ ਮਜਬੂਰੀ ਹੁੰਦੀ ਹੈ। ਸਾਡੇ ਹੁਣ ਪਿੰਡ ਦੇ ਵਿੱਚ ਹੋਰ ਵੀ ਕਿਸਾਨ ਲਾਉਂਦੇ ਨੇ, ਕਿਉਂਕਿ ਸਾਡੀ ਮਜਬੂਰੀ ਇਹ ਹੈ ਵੀ ਸਾਡੇ ਖੇਤ ਜਿਹੜੇ ਨੇ ਨੀਵੇਂ ਨੇ। ਹੁਣ ਚਾਰ ਪੰਜ ਪਿੰਡਾਂ ਦਾ ਪਾਣੀ ਜਿਹੜਾ ਇਹ ਸਾਡੇ ਇਹ ਪਿੰਡ ਦੇ ਵਿੱਚੋਂ ਦੀ ਹੋ ਕੇ ਨਿਕਲਦਾ ਤੇ ਖਾਸ ਕਰਕੇ ਸਾਡੇ ਖੇਤਾਂ ਦੇ ਵਿੱਚੋਂ ਦੀ।
ਹੁਣ ਆਹ ਜਿਹੜੇ ਖੇਤਾਂ ਦੇ ਵਿੱਚ ਮੈਂ ਖੜਿਆ ਹੋਇਆ, ਜਦੋਂ ਮੀਂਹ ਪੈਂਦਾ ਹੁੰਦਾ ਨਾ ਤੇ ਆਹ ਉੱਪਰਲੇ ਪਾਸਿਓਂ ਆਹ ਅੱਡੇ ਦੇ ਕੋਲੋਂ ਪਾਣੀ ਪੂਰਾ ਚੱਲਦਾ, ਚਾਰ ਪੰਜ ਪਿੰਡਾਂ ਦਾ ਪਾਣੀ ਸਾਰਾ ਸਿਰਫ ਆਹੀ ਦੋ ਆਹ ਇੱਕ ਕਿੱਲੇ ਦੇ ਵਿੱਚੋਂ ਹੀ ਪਾਣੀ ਐ ਹੋ ਕੇ ਤੇ ਐ ਸਿਰੇ ਤੱਕਰ ਆ ਸਾਡੇ ਪਿੰਡ ਵੱਲ ਨੂੰ ਜਾਂਦਾ। ਜਿੱਥੇ ਅਸੀਂ ਖੜ੍ਹੇ ਹਾਂ, ਇਹ ਇਸ ਤੋਂ ਲੈ ਕੇ ਸਾਡਾ ਪਿੰਡ ਘੱਟੋ ਘੱਟ ਪੰਜ ਫੁੱਟ ਨੀਵਾਂ ਹੈ, ਹਨਾ, ਤੇ ਨਿਮਾਣ ਸਾਰੀ ਇੱਧਰ ਨੂੰ ਹੈ। ਹੁਣ ਅਸੀਂ ਝੋਨਾ ਤਾਂ ਕਰਕੇ ਪੀਲੀ ਪੂਛਾ ਲਾਉਂਦੇ ਹਾਂ ਵੀ ਜਦੋਂ ਤੱਕ ਬਰਸਾਤਾਂ ਹੋਣ ਲੱਗਦੀਆਂ ਉਦੋਂ ਤੱਕ ਝੋਨਾ ਜਿਹੜਾ ਇਹ ਆਪਣਾ ਗਰੋਥ ਪੂਰੀ ਕਰ ਜਾਂਦਾ, ਬੂਟਾ ਬਣਾ ਜਾਂਦਾ, ਫੇਰ ਪਾਣੀ ਜਿੰਨਾ ਮਰਜ਼ੀ ਚੱਲੀ ਜਾਵੇ ਫੇਰ ਕੋਈ ਦਿੱਕਤ ਨਹੀਂ ਹੁੰਦੀ ਹੈਗੀ। ਅਤੇ ਮੈਂ ਕਈ ਵੀਡੀਓ ਐ ਇਸ ਤਰ੍ਹਾਂ ਦੀਆਂ ਵੀ ਪਾਈਆਂ ਹੋਈਆਂ ਨੇ ਵੀ ਸਾਡੀ ਮਜਬੂਰੀ ਹੈ ਵੀ ਅਸੀਂ ਟੋਭੇ ਦੇ ਨਾਲ ਨਾਲ ਝੋਨਾ ਤਾਂ ਕਰਕੇ ਐਡਵਾਂਸ 'ਚ ਲਾਉਂਦੇ ਹਾਂ ਕਿਉਂਕਿ ਸਾਡਾ ਝੋਨਾ ਡੁੱਬ ਜਾਂਦਾ। ਅਤੇ ਚਲੋ ਹਰੇਕ ਕਿਸਾਨ ਕਹਿੰਦੇ ਹੁੰਦੇ ਨੇ ਵੀ ਆਪਣੇ ਘਰ ਨੂੰ ਸਿਆਣਾ ਹੁੰਦਾ। ਅਤੇ ਬਾਕੀ ਆਹੀ ਗੱਲ ਕਰਨੀ ਸੀ ਮੈਂ, ਵੈਸੇ ਇਹ ਬਹਿਸ ਛੇੜਨੀ ਨਹੀਂ ਸੀ ਚਾਹੁੰਦਾ ਹੈਗਾ, ਫਿਰ ਮੈਂ ਸੋਚਿਆ ਚਲੋ ਵੀ ਵੀਡੀਓ ਬਣਾ ਕੇ ਆਪਾਂ ਕਲੀਅਰ ਕੱਟ ਗੱਲ ਕਰ ਦਿੰਦੇ ਹਾਂ ਵੀ ਇਸ ਤਰ੍ਹਾਂ ਕਰਕੇ ਆਹ ਗੱਲਾਂ ਹੁੰਦੀਆਂ ਨੇ ਵੀ ਕੋਈ ਵੀ ਕਿਸਾਨ ਨਹੀਂ ਚਾਹੁੰਦਾ ਹੈਗਾ ਵੀ ਉਹਦਾ ਨੁਕਸਾਨ ਹੋਵੇ, ਵੀ ਮੈਂ ਬਹੁਤਾ ਅਗੇਤਾ ਝੋਨਾ ਲਾ ਦਿਆਂ ਅਤੇ ਮੇਰਾ ਨੁਕਸਾਨ ਹੋ ਜਾਵੇ। ਅਤੇ ਹੁਣ ਜਦੋਂ ਬਾਈ ਦੇ ਵਿੱਚ ਬਿਮਾਰੀ ਆਈ ਹੈ ਉਦੋਂ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਹੀ ਇਸ ਚੀਜ਼ ਦਾ ਰੌਲਾ ਪੈ ਗਿਆ ਸੀ, ਹਰਿਆਣੇ 'ਚ ਵੀ ਹੋਈ ਸੀ। ਹੁਣ ਜਿਹੜੇ ਜਿਹੜੇ ਹੁਣ ਮੇਰੇ ਕੋਲ ਹਰਿਆਣੇ ਵੀ ਦੇ ਵੀਰਾਂ ਦਾ ਫੋਨ ਆਉਂਦਾ, ਮੈਂ ਮੈਸੇਜ ਵੀ ਆਉਂਦੇ ਨੇ, ਕਹਿੰਦੇ ਨੇ ਭਾਈ ਸਾਡੇ ਜਿਹੜਾ ਅਸੀਂ ਪੀ ਆਰ ਇੱਕ ਸੌ ਇਕੱਤੀ ਦਾ ਬੀਜ ਯੂਨੀਵਰਸਿਟੀ ਤੋਂ ਲੈ ਕੇ ਗਏ ਹਾਂ, ਸਾਡੇ ਝੋਨੇ 'ਚ ਵੀ ਪ੍ਰੋਬਲਮ ਬੜੀ ਜ਼ਿਆਦਾ ਆਈ ਹੈ।
ਦਾਖਾਂ ਦੇ ਕੋਲ ਨੂੰ ਹੈ ਤੁਸੀਂ ਇਹਦੇ ਇਹਦੇ ਵਾਲਾ ਰੋਡ ਮੁੜ ਗਏ ਹੋ, ਫਿਰੋਜ਼ਪੁਰ ਵਾਲਾ ਟੀ ਪੁਆਇੰਟ
ਅਤੇ ਲਓ ਜੀ, ਕਰਦੇ ਹਾਂ ਫਿਰ ਵੀਡੀਓ the and. ਜੇ ਗੱਲ ਚੰਗੀ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਹੋ ਗਏ ਹੋ ਹਨਾ? ਤਕਰੀਬਨ ਇਹ
ਅਤੇ ਭਰਾਵੋ, ਜੇ ਆਪਾਂ
ਜੋਧਾ ਪੈਣਾ, ਜੋਧਾ। ਤੁਹਾਡੇ ਕੋਲ ਫੋਨ ਉਹ ਹੈ ਨਾ, ਤੁਸੀਂ ਇਹਦੇ 'ਚ ਨਾ ਮਾੜਾ ਜਿਹਾ ਉਹ ਬੋਲੋ ਜੋਧਾ ਮੰਡੀ ਇੱਕ ਤੋਂ ਜਿਵੇਂ।
ਕਿਸੇ ਮੁਸੀਬਤ ਦੇ ਵਿੱਚ ਨਾ ਇੱਕ ਦੂਜੇ ਭਰਾ ਦਾ ਆਪਾਂ ਨੂੰ ਸਾਥ ਦੇਣਾ ਚਾਹੀਦਾ, ਨਾ ਕਿ ਆਪਾਂ ਨੈਗੇਟਿਵਿਟੀ ਫੈਲਾਉਣੀ ਚਾਹੀਦੀ ਹੈ। ਜੇ ਚਲੋ ਯਾਰ ਮੰਨ ਲਓ ਕਿਸੇ ਏਰੀਏ ਦੇ ਵਿੱਚ ਬਿਮਾਰੀ ਨਹੀਂ ਆਈ ਹੈਗੀ ਅਤੇ ਆਪਾਂ ਇਹ ਨਹੀਂ ਹੈ ਵੀ ਦੂਜੇ ਕਿਸਾਨਾਂ ਦਾ ਆਪਾਂ ਮਜ਼ਾਕ ਉਡਾਈਏ। ਕੋਈ ਵੀ ਕਿਸਾਨ ਨਹੀਂ ਚਾਹੁੰਦਾ ਹੈਗਾ ਵੀ ਮੇਰੇ ਖੇਤ 'ਚ ਬਿਮਾਰੀ ਆ ਜਾਵੇ ਅਤੇ ਮੈਂ ਝੋਨਾ ਵਾਹ ਦਿਆਂ। ਹੁਣ ਭਰਾਵੋ, ਇੱਕ ਵਾਰ ਝੋਨਾ ਜਿਹੜੀ ਆਹ ਸਟੇਜ 'ਤੇ ਪਹੁੰਚਿਆ ਹੋਇਆ ਝੋਨਾ ਨਾ, ਆਹ ਦੇਖੋ, ਹੁਣ ਆਹ ਮੇਰੇ ਘਰ ਦਾ ਬੀਜ ਹੈ, ਇਹ ਵੀ ਤਾਂ ਪੀ ਆਰ ਇੱਕ ਸੌ ਇਕੱਤੀ ਹੈ ਨਾ, ਇਹਦੇ ਵਿੱਚ ਦੱਸੋ ਕਿੱਥੇ ਪ੍ਰੋਬਲਮ ਆ ਗਈ ਆ। ਦੇਖੋ ਐਨ ਵਧੀਆ ਖੜਿਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਦੇਖੋ ਇੱਕ ਵੀ ਬੂਟਾ ਕਿਤੇ ਹੋਵੇ, ਚਲੋ ਕੋਈ ਕਿਤੇ ਬੂਟਾ ਹੋ ਸਕਦਾ, ਪਰ ਇਹਦੇ ਵਿੱਚ ਕੋਈ ਬੂਟਾ ਮੈਨੂੰ ਹਲੇ ਤੱਕ ਨਹੀਂ ਦਿਸਿਆ ਹੈਗਾ। ਅਤੇ ਆਹ ਦੇਖ ਲਓ, ਇਹ ਘਰ ਦਾ ਬੀਜ ਹੈ। ਤੇ ਮੈਂ ਤੇ ਇਹੀ ਅਪੀਲ ਕਰਦਾ ਕਿਸਾਨ ਵੀਰਾਂ ਨੂੰ ਵੀ ਚਲੋ ਦੇਖੋ, ਆਪਾਂ ਯੂਨੀਵਰਸਿਟੀ ਨੂੰ ਮਾੜਾ ਇਹ ਨਹੀਂ ਕਹਿੰਦੇ ਹੈਗੇ, ਪਰ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਤਾਂ ਢਿੱਲ ਹੋਈ ਹੈ ਨਾ, ਵੀ ਜਿੱਥੋਂ ਮਤਲਬ ਯੂਨੀਵਰਸਿਟੀ ਨੇ ਬੀਜ ਲਿਆ। ਹੁਣ ਯੂਨੀਵਰਸਿਟੀ ਤਾਂ ਇੰਨਾ ਬੀਜ ਪੈਦਾ ਨਹੀਂ ਕਰਦੀ ਵੀ ਪੂਰੇ ਪੰਜਾਬ ਦੀ, ਪੂਰੇ ਹਰਿਆਣੇ ਦੀ ਰਿਕੁਆਇਰਮੈਂਟ ਪੂਰੀ ਕਰ ਦੇਵੇ। ਆਖਰ ਨੂੰ ਤਾਂ ਆਪਣੇ ਵਰਗੇ ਕਿਸਾਨ ਹੀ ਮਤਲਬ ਝੋਨਾ ਇਹਨਾਂ ਨੂੰ ਬੀਜ ਦਿੰਦੇ ਆ, ਆਪਣੇ ਵਰਗੇ ਕਿਸਾਨ ਹੀ ਇਹਨਾਂ ਨੂੰ ਬੀਜ ਤਿਆਰ ਕਰਕੇ ਦਿੰਦੇ ਨੇ ਨਾ। ਤੇ ਤਾਂ ਕਰਕੇ ਕਹਿੰਦਾ ਭਰਾਵੋ, ਥੋੜ੍ਹਾ ਸੋਚ ਸਮਝ ਕੇ ਬੋਲਿਆ ਕਰੋ। ਤੇ ਕੋਈ ਗੱਲ ਨਹੀਂ ਹੈਗੀ, ਜੇ ਭਰਾ ਨੇ ਦੋ ਚਾਰ ਕਮੈਂਟ ਕਰ ਵੀ ਦਿੱਤੇ, ਆਪਾਂ ਇੰਨੀ ਨਹੀਂ ਟੈਨਸ਼ਨ ਲੈਂਦੇ ਹੈਗੇ। ਤੇ ਮੇਰਾ ਵੀਡੀਓ ਬਣਾਉਣ ਦਾ ਮਤਲਬ ਇਹ ਹੀ ਸੀ ਵੀ ਮੈਂ ਸਿਰਫ ਇਹੀ ਦੱਸਾਂ ਕਿਸਾਨਾਂ ਨੂੰ, ਕਿਸਾਨੋ, ਕਿਸਾਨ ਵੀਰੋ, ਵੀ ਤੁਸੀਂ ਆਪਸ ਦੇ ਵਿੱਚ ਤਾਂ ਚਲੋ ਏਕਾ ਰੱਖਿਆ ਕਰੋ। ਜੇ ਮੰਨ ਲਓ ਕਿ ਕਿਸੇ ਬਿਮਾਰੀ ਨਾਲ ਕੋਈ ਕਿਸਾਨ ਜੂਝਦਾ ਪਿਆ ਤੇ ਆਪਾਂ ਉਹਨੂੰ ਗੱਲਾਂ ਨਾ, ਗਲਤ ਕਮੈਂਟ ਨਾ ਕਰੀਏ, ਸਗੋਂ ਉਹਦਾ ਸਾਥ ਦਈਏ। ਚਲੋ ਸਾਥ ਤਾਂ ਇਹੀ ਹੁੰਦਾ ਵੀ ਚਲੋ ਹੌਸਲਾ ਅਫਜ਼ਾਈ ਹੀ ਕਰਨੀ ਹੁੰਦੀ ਹੈ ਵੀ ਚੱਲ ਕੋਈ ਗੱਲ ਨਹੀਂ ਭਰਾ, ਵੀ ਜੇ ਤੂੰ ਦਬ ਗਿਆ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ। ਹੋਰ ਐਡਾ ਤਾਂ ਕੋਈ ਹੈ ਨਹੀਂ ਵੀ ਕੋਈ ਕਿਸੇ ਨੂੰ ਕਿਸੇ ਦੇ ਖਾਤਿਆਂ 'ਚ ਕੋਈ ਪੈਸੇ ਲੱਗ ਜਾਂਦਾ ਪਾਉਣ ਜਾਂ ਕੋਈ ਕਿਸੇ ਦੀ ਤਰ੍ਹਾਂ, ਇਹ ਐਵੇਂ ਦੀਆਂ ਗੱਲਾਂ ਤਾਂ ਨਹੀਂ ਨਾ ਹੁੰਦੀਆਂ ਹੈਗੀਆਂ। ਤੇ ਸਿਰਫ ਇਹੀ ਇੱਕ ਹੌਸਲਾ ਅਫਜ਼ਾਈ ਹੁੰਦੀ ਹੈ ਵੀ ਚਲੋ ਯਾਰ ਭਰਾਵੋ, ਜੇ ਕੋਈ ਨੁਕਸਾਨ ਹੋ ਗਿਆ ਤਾਂ ਚਲੋ ਕੋਈ ਗੱਲ ਨਹੀਂ, ਹਿੰਮਤ ਨਾ ਹਾਰੋ ਤੇ ਤੇ ਤੁਸੀਂ ਦੁਬਾਰਾ ਲਾਓ ਝੋਨਾ, ਚਲੋ ਪਰਮਾਤਮਾ ਚੰਗੀ ਕਰੇ, ਹਨਾ। ਤੇ ਲਓ ਜੀ ਵੀਰੋ, ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ, ਸਤਿ ਸ੍ਰੀ ਅਕਾਲ।